ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆ ਪੰਜਾਬ ਤੇ ਕੋਲਕਾਤਾ ਦਾ ਮੈਚ ਮੋਹਾਲੀ ਦੇ ਵਿੱਚ ਤੇ ਆਪਾਂ ਚੱਲਾਂਗੇ ਦੇਖਣ। ਉਸ ਤੋਂ ਪਹਿਲਾਂ ਘਰਦਿਆਂ ਨੂੰ ਲੈ ਕੇ ਜਾਣਾ ਇੱਕ ਭੋਗ ਦੇ ਉੱਤੇ, ਮੰਮੀ ਡੈਡੀ ਨੂੰ। ਇਹ ਹੈ ਜੀ ਸਾਡਾ ਟਾਈਗਰ, ਇਹ ਦੰਦੀਆਂ ਬਹੁਤ ਵੱਢਦਾ, ਐਵੇਂ ਲੱਤਾਂ ਨੂੰ ਚੰਬੜੇ ਚੰਬੜੇ ਖੇਡੀ ਜਾਂਦਾ ਹੈ ਸਾਰਾ ਦਿਨ। ਅੱਜ ਆ ਫਤਿਹ ਦੇ ਸਕੂਲ ਦੇ ਵਿੱਚ ਵਿਸਾਖੀ ਦਾ ਫੰਕਸ਼ਨ। ਫਤਿਹ ਸਿੰਘ ਹੋ ਰਿਹਾ ਰੈਡੀ, ਮੁੰਡਾ ਕੁੜਤਾ ਪਜਾਮਾ ਪਾ ਕੇ, ਕੈਂਠਾ ਪਾ ਕੇ। ਇਸ ਤੋਂ ਬਾਅਦ ਬੰਨਾਂਗੇ ਇਹਦੀ ਆਪਾਂ ਪੱਗ। ਕਿਉਂ ਫਤਿਹ? ਫੇਰ ਚੈੱਕ ਕਰਦੇ ਇਹਦੀ ਲੁੱਕ ਕਿਹੋ ਜਿਹੀ ਆਉਂਦੀ ਅੱਜ। ਨਹੀਂ, ਲੁੱਕ ਚੈੱਕ ਕਰੋ ਮੁੰਡੇ ਦੀ, ਘੈਂਟ ਆ ਨਾ। ਗੱਡੀ ਦੀ ਹਾਲਤ ਚੈੱਕ ਕਰੋ, ਓਏ ਹੋਏ ਹੋਏ, ਕਿੰਨਾ ਬੁਰਾ ਹਾਲ ਆ, ਬੜਾ ਬੁਰਾ ਹਾਲ ਹੁੰਦਾ ਯਾਰ ਕਾਲੀ ਗੱਡੀ ਦਾ। ਇਹਨੂੰ ਧੋਨੇ ਆ ਤੇ ਇਹ ਤੇ ਲਾਉਂਦੇ ਆ ਘੰਟਾ ਡੇਢ ਘੰਟਾ ਗੱਡੀ ਤੇ ਅੱਜ, ਤੇ ਚਮਕਾ ਕੇ ਫੇਰ ਚੱਲਦੇ ਆ ਆਪਾਂ ਲੈ ਕੇ ਘਰਦਿਆਂ ਨੂੰ। ਲਓ ਜੀ, ਰੈਡੀ ਹੋ ਗਏ ਤੇ ਹੁਣ ਲੈ ਕੇ ਚੱਲਦੇ ਆ ਮੰਮੀ ਡੈਡੀ ਉਹਨਾਂ ਨੂੰ ਭੋਗ ਤੇ, ਤੇ ਦੇਖਦੇ ਆ ਉੱਥੇ ਕਿੰਨਾ ਕੁ ਟਾਈਮ ਲੱਗਦਾ ਤੇ ਫੇਰ ਜਾਣਾ ਆਪਾਂ ਨੇ ਮੈਚ ਦੇਖਣ ਪੰਜਾਬ ਦਾ। ਥੋੜ੍ਹਾ ਜਲਦੀ ਮੁੜਨ ਦੀ ਕੋਸ਼ਿਸ਼ ਕਰਾਂਗੇ ਕਿ ਮੈਚ ਤੋਂ ਲੇਟ ਨਾ ਹੋਈਏ। ਤੇ ਉਹ ਚੱਲਦੇ ਹਾਂ ਹੁਣ ਪਹਿਲਾਂ। ਲਓ ਜੀ, ਕੱਪੜੇ ਕਰ ਲਏ ਚੇਂਜ, ਘਰਦਿਆਂ ਨੂੰ ਘਰੇ ਛੱਡਤਾ ਤੇ ਹੁਣ ਚੱਲਦੇ ਹਾਂ ਮੈਚ ਦੇਖਣ ਪੰਜਾਬ ਵਰਸਸ ਕੋਲਕਾਤਾ ਦਾ। ਮੁੰਡੇ ਆ ਚੁੱਕੇ ਆ, ਵੇਟ ਕਰ ਰਹੇ ਨੇ ਮੇਰਾ, ਖੜੇ ਪਤਾ ਨਹੀਂ ਪਰ ਕਿੱਥੇ ਨੇ। ਲਓ ਜੀ, ਮੋਹਾਲੀ ਸਟੇਡੀਅਮ ਪਹੁੰਚ ਚੁੱਕੇ ਆ, ਟਿਕਟਾਂ ਆਪਣੇ ਕੋਲ ਆਪ ਆ ਗਈਆਂ ਨੇ ਤੇ ਹੁਣ ਚੱਲਦੇ ਆ ਅੰਦਰ, ਐਂਟਰ ਕਰਦੇ ਆ ਤੇ ਦੇਖਦੇ ਆ ਮੈਚ ਤੇ ਤੁਹਾਨੂੰ ਦਿਖਾਉਂਦੇ ਆ। ਤੇ ਆਓ ਚੱਲੀਏ, ਦੇਖੀਏ ਮੈਚ। ਬਹੁਤ ਕਰਾਊਡ ਅੱਜ, ਆਹ ਸਵਾਦ ਆਉਣ ਵਾਲਾ ਅੱਜ। ਲਓ ਜੀ, ਐਂਟਰੀ ਹੋ ਗਈ ਆ ਤੇ ਅਸੀਂ ਜਾ ਰਹੇ ਆ ਅੰਦਰ ਸਟੇਡੀਅਮ ਦੇ। ਬਾਈ ਸਾਡਾ ਰੰਗਾਂ 'ਚ ਆ ਪੂਰਾ ਪੂਰਾ ਫੁੱਲ ਇੰਜੋਏ ਬਾਈ ਦਾ ਅੱਜ। ਦੇਖੋ ਐਂਟਰੀ ਗਰਾਊਂਡ ਦੀ, ਆਹ ਸਵਾਦ ਆ, ਕਿਆ ਬਾਤ। ਟਾਸ ਹੋ ਕੇ ਹਟੀ ਆ ਤੇ ਚੱਲ ਰਿਹਾ ਇਸ ਟਾਈਮ। ਪੰਜਾਬ ਟਾਸ ਜਿੱਤ ਕੇ ਬੈਟਿੰਗ ਕਰਨ ਲੱਗਿਆ, ਨਜ਼ਾਰਾ, ਸਵਾਦ ਸਵਾਦ।
ਮੈਚ ਤਾਂ ਆਪਾਂ ਘਰੇ ਵੀ ਦੇਖ ਲੈਂਦੇ ਆ, ਪਰ ਜਿਹੜਾ ਆਹ ਸਵਾਦ ਆ ਨਾ ਗਰਾਊਂਡ ਦਾ, ਇਹ ਨਹੀਂ ਮਿਲਦਾ ਬਾਈ ਘਰੇ। ਆਹ ਨਜ਼ਾਰੇ ਨਹੀਂ ਹੈਗੇ ਘਰੇ ਟੀਵੀ ਦੇ ਵਿੱਚ ਦੇਖ ਕੇ। ਹੋ ਗਏ ਆਪਣੇ ਚੋਬਰ ਐਂਟਰ ਪੰਜਾਬ ਵਾਲੇ, ਤੇ ਦੇਖਦੇ ਆ ਕੀ ਕਰਦੇ ਆ। ਆਉਂਦੇ ਆ ਬੱਗੇ ਸ਼ੇਰ ਦੋਏ। ਸਵਾਦ ਆਊ ਅੱਜ ਮੈਚ ਦਾ, ਪੂਰਾ ਪੂਰਾ ਆਨੰਦ ਵੰਨ ਹੋਣਾ ਮੈਚ ਦਾ ਅੱਜ। ਅਣਹੋਣੀਆਂ ਕਰੀ ਜਾਂਦਾ ਪੰਜਾਬ। ਸਿਰਫ ਇੱਕ ਸੌ ਗਿਆਰਾਂ ਦਾ ਟਾਰਗੇਟ ਸੀ, ਆਹ ਤਾਂ ਫੱਟੀ ਚੱਕ ਤੇ ਚੋਬਰਾਂ ਨੇ, ਲਾਈਨਾਂ ਹੀ ਲਾਤੀਆਂ ਲਾਈਨਾਂ ਹੀ। ਲਾਸਟ ਵਿਕਟ ਹੈ, ਤੋਂ ਬਾਅਦ ਦੇਖਦੇ ਆ ਕੀ ਬਣਦਾ। ਗਾਹ ਪੈਂਦਾ ਪੂਰਾ ਗਾਹ। ਲਓ ਜੀ, ਜਿੱਤ ਗਿਆ ਪੰਜਾਬ।
ਲਓ ਜੀ, ਮੈਚ ਦੇਖ ਕੇ ਘਰ ਆ ਗਏ। ਅਹ ਕਾਫੀ ਟਾਈਮ ਹੋ ਗਿਆ, ਤਕਰੀਬਨ ਦੋ ਵੱਜ ਕੇ ਸਤਾਰਾਂ ਮਿੰਟ ਹੋ ਗਿਆ ਰਾਤ ਦੇ, ਤੇ ਮੈਚ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਆਪਣਾ ਲਾਈਵ ਮੈਚ ਦੇਖਿਆ ਤੇ ਬਹੁਤ ਕੁਝ ਅਲੱਗ ਐਕਸਪੀਰੀਅੰਸ ਹੋਇਆ ਉੱਥੇ, ਤੇ ਪੰਜਾਬ ਮੈਚ ਜਿੱਤ ਗਈ। ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਘਰ ਪਹੁੰਚ ਗਏ ਹਾਂ। ਤੇ ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਤੇ ਕੱਲ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਜਦ ਤੱਕ ਲਈ ਬਾਏ ਬਾਏ।